ਲੁਧਿਆਣਾ ਵਿਖੇ ਇੱਕ ਨਿੱਜੀ ਹਸਪਤਾਲ ਵੱਲੋਂ ਲੁਧਿਆਣਾ ਦੇ ਪੀਏਯੂ ਵਿਖੇ ਚੌਵੀ ਤਰੀਕ ਨੂੰ ਮੈਰਾਥਨ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਹੁਣ ਤੱਕ ਸੋਲਾਂ ਹਜ਼ਾਰ ਲੋਕਾਂ ਵੱਲੋਂ ਰਜਿਸਟਰਡ ਕਰਵਾਇਆ ਗਿਆ। ਆਯੋਜਕਾਂ ਨੇ ਦੱਸਿਆ ਹੈ ਕਿ ਮੈਰਾਥਨ ਦਾ ਮੇਨ ਮਕਸਦ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨਾ ਹੈ। ਉਹਨਾਂ ਨੇ ਕਿਹਾ ਕਿ ਪਹਿਲੀ ਵਾਰ ਉਹਨਾਂ ਵੱਲੋਂ ਲੁਧਿਆਣਾ ਵਿਖੇ ਵੱਡੇ ਲੈਵਲ ਤੇ ਇਸ ਪ੍ਰਕਾਰ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅਜਿਹੇ ਆਯੋਜਨ ਗੋਆ ਆਦਿ ਥਾਵਾਂ ਤੇ ਹੁੰਦੇ ਰਹਿੰਦੇ ਹਨ।
ਮੈਰਾਥਨ ਤੇਈ ਤਰੀਕ ਨੂੰ ਐਤਵਾਰ ਵਾਲੇ ਦਿਨ ਸਵੇਰੇ ਪੰਜ ਸਵੇਰੇ ਪੰਜ ਵਜੇ ਸ਼ੁਰੂ ਹੋਏਗੀ ਔਰ ਜਿਹੜੀ ਹੁਣ ਤੱਕ ਸੋਲਾਂ ਹਜ਼ਾਰ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਜਿਹਦੇ ਤੋਂ ਤੇਰਾਂ ਹਜ਼ਾਰ ਮੇਲ ਪਾਰਟੀਸਪੈਂਟ ਨੇ, ਤਿੰਨ ਹਜ਼ਾਰ ਫੀਮੇਲ ਪਾਰਟੀਸਪੈਂਟ ਨੇ। ਔਰ ਜਿਸ ਤਰ੍ਹਾਂ ਅ, ਜੋ ਸਾਡੇ ਕੋਲ ਹੁਣ ਤੱਕ ਦਾ ਡੇਟਾ ਹੈ, ਉਹਦੇ 'ਚ ਇਹ ਹੈ ਕਿ ਵੀਹ ਤੋਂ ਪੱਚੀ ਪਰਸੈਂਟ ਰਜਿਸਟ੍ਰੇਸ਼ਨ ਹੈ ਜਿਹੜੀ ਅਰਾਊਂਡ ਚਾਰ ਹਜ਼ਾਰ ਰਜਿਸਟ੍ਰੇਸ਼ਨ ਹੈ, ਲੁਧਿਆਣਾ ਡਿਸਟ੍ਰਿਕਟ ਤੋਂ ਬਾਹਰ ਦੀ ਹੈ। ਔਰ ਇੱਕ ਅ, ਸਾਡੇ ਪ੍ਰੈਸ ਰਿਪੋਰਟਰ ਨੇ ਬੜਾ ਇੰਪੋਰਟੈਂਟ ਸਵਾਲ ਪੁੱਛਿਆ ਸੀ ਕਿ ਲੋਐਸਟ ਤੇ ਹਾਈਐਸਟ ਏਜ ਰਜਿਸਟ੍ਰੇਸ਼ਨ ਦੇ ਵਿੱਚ ਕੀ ਹੈ। ਸੋ ਲੋਐਸਟ ਜਿਹੜੀ ਰਜਿਸਟ੍ਰੇਸ਼ਨ ਉਹ ਸੋਲਾਂ ਸਾਲ ਦੀ ਹੈ ਤੇ ਹਾਈਐਸਟ ਰਜਿਸਟ੍ਰੇਸ਼ਨ ਜਿਹੜੇ ਉਹ ਚੌਂਹਠ ਸਾਲ ਦੀ ਹੈ। ਲੇਡੀ ਹੈ ਪਟਿਆਲਾ ਤੋਂ, ਉਹਨਾਂ ਨੇ ਰਜਿਸਟਰ ਕੀਤਾ ਹੈ ਫॉर ਮੈਰਾਥਨ।
ਚੁਰੱਤਰ।
ਚੁਰੱਤਰ, ਸੌਰੀ, ਚੁਹੱਤਰ ਸਾਲ ਏਜ ਹੈ।
ਸਰ, ਰੂਟ ਕਿਹੜਾ ਰਹੇਗਾ ਤੇ ਟਾਈਮ?
ਰੂਟ ਪੀਏਯੂ ਦੇ ਵਿੱਚ ਹੀ ਹੈ। ਇਹ ਗੇਟ ਨੰਬਰ ਇੱਕ ਔਰ ਦੋ ਦੇ ਵਿੱਚੋਂ ਸਟਾਰਟ ਹੋਏਗਾ। ਪੰਜ ਕਿਲੋਮੀਟਰ ਵਾਲੀ ਦਾ ਇੱਕ ਸਰਕਲ ਹੋਏਗਾ, ਦਸ ਕਿਲੋਮੀਟਰ ਵਾਲੀ ਦੇ ਦੋ ਸਾਈਕਲ ਹੋਣਗੇ। ਪੰਜ ਪੰਤਾਲੀ ਤੇ ਪੰਜ ਕਿਲੋਮੀਟਰ ਵਾਲੀ ਸਟਾਰਟ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਅੱਧਾ ਡਿਸਟੈਂਸ ਕਵਰ ਕਰ ਲੈਣਗੇ, ਛੇ ਪੰਦਰਾਂ ਤੇ ਦਸ ਕਿਲੋਮੀਟਰ ਵਾਲੀ।
ਅੱਛਾ, ਕੋਈ ਮੈਡੀਕਲ ਸੁਵਿਧਾ ਵੀ ਰੱਖੀਆਂ ਗਈਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਉਸ ਸਮੇਂ ਪਾਣੀ ਦੀ ਵੀ ਬਹੁਤ ਜ਼ਰੂਰਤ ਹੋਏਗੀ ਤੇ?
ਇਹ ਸਵਾਲ ਜਿਸ ਟਾਈਮ ਤੇ ਅਸੀਂ ਪਲਾਨ ਕਰ ਰਹੇ ਸੀ, ਆਇਆ ਸੀ ਕਿ ਗਰਮੀ ਦਾ ਮੌਸਮ ਹੈ। ਇਹ ਇਸ ਲਈ ਇੱਕ ਤਾਂ ਇਹਦੀ ਟਾਈਮਿੰਗ ਸਵੇਰੇ ਅ, ਰੱਖੀ ਹੈ ਪੰਜ ਵਜੇ। ਦੂਸਰੀ ਚੀਜ਼ ਹੈ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਵਾਟਰ ਕੂਲਰਸ ਹੋਣਗੇ, ਡਰਿੰਕਿੰਗ ਵਾਟਰ ਦੀ ਫੈਸਿਲਿਟੀ ਹੋਏਗੀ ਥਰੂ ਆਊਟ ਦਾ ਰਾਊਂਡ, ਛੇ ਐਂਬੂਲੈਂਸਿਸ ਹੋਣਗੀਆਂ, ਡਾਕਟਰਸ ਹੋਣਗੇ, ਨਰਸਿਸ ਹੋਣਗੇ। ਆਲਦੋ ਇਸ ਤਰ੍ਹਾਂ ਦੀ ਕੋਈ ਐਕਸਪੈਕਟਡ ਨਹੀਂ ਹੈ, ਬਟ ਸਟਿਲ ਜਿਹੜੀ ਪ੍ਰੀਕਾਸ਼ਨਰੀ ਮੈਯਰ ਉਹ ਸਾਰੀ ਲਿੱਤੀ ਗਈ ਹੈ।
ਸਰ, ਕੀ ਮੈਸੇਜ ਕੀ ਦੇਣ ਦੀ ਕੋਸ਼ਿਸ਼?
Message health awareness. ਦੇਖੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਕਿ ਸੋਲਾਂ ਹਜ਼ਾਰ ਬੰਦੇ ਨੇ ਰਜਿਸਟਰ ਕੀਤਾ ਹੈ, ਜਿਹੜੀ ਰਨਿੰਗ ਹੈ ਨਾ, ਇਹ best form of health awareness ਹੈ। ਜਿਨ੍ਹਾਂ ਦੀ ਅਸੀਂ ਮਿਸਟਰ ਮਿਲਨ ਸੋਮਨ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਨੂੰ ਆਇਰਨ ਮੈਨ ਦਾ ਅਵਾਰਡ ਮਿਲਿਆ ਹੋਇਆ ਹੈ, ਇਹ ਰਨਰ ਹੈਗੇ ਅੱਠ ਸਾਲ ਦੀ ਏਜ ਤੋਂ। ਔਰ ਅੱਜ ਵੀ ਜਦੋਂ ਲੋਕ ਉਹ ਕਿਤੇ ਜਾਂਦੇ ਨੇ, ਉਹਨਾਂ ਨੂੰ ਲੋਕੀ ਪੁੱਛਦੇ ਨੇ ਕਿ ਤੁਹਾਡੀ ਏਜ ਕਿਉਂ ਨਹੀਂ ਵੱਧ ਰਹੀ ਹੈਗੀ? ਉਹ ਕਹਿੰਦੇ ਸਿਰਫ ਔਰ ਸਿਰਫ ਰਨਿੰਗ ਕਰਕੇ। ਸੋ ਰਨਿੰਗ ਇੱਕ ਤਦੇ ਤੁਸੀਂ ਦੇਖਿਆ ਹੋਵੇਗਾ, ਜਦੋਂ ਅਸੀਂ ਡੀ ਐਡਿਕਸ਼ਨ ਬਾਰੇ ਅਵੇਅਰਨੈਸ ਕ੍ਰੀਏਟ ਕਰਦੇ ਹਾਂ ਤਾਂ ਮੈਰਾਥਨ ਕਰਦੇ ਹੈਗੇ, ਹੈ ਨਾ? ਕੈਡਾਵਰਿਕ ਟ੍ਰਾਂਸਪਲਾਂਟ ਬਾਰੇ ਕਰਦੇ ਆ ਤਾਂ ਮੈਰਾਥਨ ਕਰਦੇ ਆ। ਗਵਰਨਮੈਂਟ ਨੂੰ ਕੋਈ ਮੈਸੇਜ ਦੇਣਾ ਹੁੰਦਾ ਹੈਗਾ, ਉਹ ਮੈਰਾਥਨ ਕਰਦੇ ਆ। ਵਰਲਡ ਏਡਸ ਡੇ ਮਨਾਉਣਾ ਹੁੰਦਾ ਹੈਗਾ, ਉਹ ਮੈਰਾਥਨ ਕਰਦੇ। So marathon is a very good, it is a world over expected accepted method ਹੈਗਾ ਅਵੇਅਰਨੈਸ ਕ੍ਰੀਏਟ ਕਰਨ।
ਇਹ ਫ੍ਰੀ ਹੈ, ਫ੍ਰੀ ਆਫ ਕਾਸਟ ਕੀਤੀ ਗਈ ਹੈ ਸਰ, ਜਿਹੜੇ ਰਜਿਸਟ੍ਰੇਸ਼ਨ ਹੋਈਆਂ ਨੇ ਸਰ?
ਜੀ।
Free of cost.
It is free of cost. ਦੇਖੋ, ਜਿਹੜੇ ਤੁਸੀਂ registration is free, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਹਰ ਪਾਰਟਿਸਪੈਂਟ ਨੂੰ ਸਰਟੀਫਿਕੇਟ ਮਿਲੇਗਾ ਔਰ ਮੈਡਲ ਮਿਲੇਗਾ, ਜਿਹੜੇ ਇੱਕ ਪਾਰਟਿਕੂਲਰ ਟਾਈਮ ਦੇ ਵਿੱਚ ਕਵਰ ਕਰਨਗੇ। ਔਰ ਤੀਸਰੀ ਚੀਜ਼ ਹੈ ਫਸਟ, ਸੈਕੰਡ, ਥਰਡ ਪ੍ਰਾਈਜ਼ ਦਾ ਦੋਨੋਂ ਕੈਟੇਗਰੀ ਦੇ ਵਿੱਚ, ਪੰਜ ਕਿਲੋਮੀਟਰ ਦੇ ਵਿੱਚ ਵੀ ਤੇ ਦਸ ਕਿਲੋਮੀਟਰ ਦੇ ਵਿੱਚ।
ਸਰ, ਇੱਕ ਇੱਕ ਬੜਾ ਮੇਜਰ ਕੁਐਸਚਨ ਹੈ, ਜਿਸ ਤਰ੍ਹਾਂ ਕਿ ਲਗਾਤਾਰ ਦੇਖਦੇ ਹਾਂ ਕਿ ਜਿਮ ਦੇ ਵਿੱਚ ਜਦੋਂ ਲੋਕ ਲੋਕ ਭੱਜਦੇ ਨੇ, ਕਿਹਾ ਜਾਂਦਾ ਹੈ ਕਿ ਟ੍ਰੈਡਮਿਲ 'ਤੇ ਭੱਜਦੇ ਭੱਜਦੇ ਕਈ ਵਾਰ ਅਟੈਕ ਆ ਜਾਂਦੇ ਨੇ, ਉਹ ਕੀ ਕਾਰਨ ਰਹਿੰਦਾ ਸਰ, ਉਹਨੂੰ ਵੀ ਦੇਖਿਆ?
ਦੇਖੋ, ਉਹਦੇ ਕਈ ਵਾਰੀ ਅੰਡਰਲਾਈਂਗ ਡਿਜ਼ੀਜ਼ ਹੁੰਦੀ ਹੈ। ਜਿਸ ਤਰ੍ਹਾਂ ਪਹਿਲਾਂ ਇੱਕ ਸਵਾਲ ਪੁੱਛਿਆ ਸੀ ਸਾਡੇ ਪ੍ਰੈਸ ਰਿਪੋਰਟਰ ਨੇ ਕਿ ਵੀ ਇਸ ਤਰ੍ਹਾਂ ਦੀ ਕੋਈ ਐਮਰਜੈਂਸੀ ਹੁੰਦੀ ਹੈ, ਅੰਡਰਲਾਈਂਗ ਹਾਰਟ ਡਿਜ਼ੀਜ਼ ਹੁੰਦੀ ਹੈ। ਕਈ ਵਾਰੀ ਜਿਮ ਦੇ ਵਿੱਚ ਕੀ ਹੁੰਦਾ ਹੈਗਾ, ਬਹੁਤ ਜ਼ਿਆਦਾ ਐਕਸੈਸਿਵ weight ਚੁੱਕ ਲਿੱਤਾ ਜਾਂਦਾ ਹੈਗਾ ਔਰ ਜਦੋਂ ਟਰੈਡਮਿਲ ਤੇ ਭੱਜਦੇ ਨੇ, ਬਹੁਤ ਟੋਲਰੈਂਸ ਤੋਂ ਵੱਧ ਭੱਜ ਲੈਂਦੇ ਨੇ, ਤਾਂ ਉਹ ਇੱਕ ਕਾਰਨ ਹੁੰਦਾ ਹੈਗਾ। Sudden cardiac death known complication ਹੈਗੀ ਜਿਮਸ ਦੇ ਵਿੱਚ ਔਰ ਆਪਾਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਸ਼ਾਰਟ ਸ਼ਾਰਟ ਵੀਡੀਓ ਆਉਂਦੇ ਨੇ। ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਫਸਟ ਤੀਹ ਮਿੰਟਸ ਨੇ, ਉਹ ਵਾਰਮ ਅਪ ਸੈਸ਼ਨ ਲਈ ਰੱਖਿਆ ਗਿਆ ਹੈਗਾ, ਸੋ that ਇਹ ਨਾ ਹੋਵੇ ਕਿ ਸਿੱਧਾ ਬੰਦਾ ਆਵੇ ਤੇ ਸਿੱਧਾ ਮੈਰਾਥਨ ਭੱਜਣ ਲੱਗ ਜਾਏ।
ਸਰ, ਚੀਫ ਗੈਸਟ ਕੌਣ ਕੌਣ ਆਉਣਗੇ?
ਚੀਫ ਗੈਸਟ ਕਮਿਸ਼ਨਰ ਸਾਹਿਬ ਨੇ ਤੇ ਵਾਈਸ ਚਾਂਸਲਰ ਸਾਹਿਬ।
प्रेस कॉन्फ्रेंस की है to announce to announce Ludhiana's mega event, जो कि लुधियाना में पहली बार इतने बड़े स्केल पे हो रहा है। इसका नाम है R G marathon four point O and ये मैराथन पहली बार लुधियाना में हो रही है, पर इससे पहले ये गोवा ब्रांचेस में हुई है, जो कि लास्ट थ्री ईयर से की जा रही है। एंड अभी इसका मोटिव यही है कि हमने एनकरेज करना है लोगों को कि वो रन और फिजिकल एक्टिविटी और हेल्थ और वेलनेस की तरफ जाएं।
ਮੈਡਮ, ਜੇ ਕਿਸੇ ਨੇ ਰਜਿਸਟ੍ਰੇਸ਼ਨ ਕਰਵਾਉਣੀ ਹੋਵੇ, ਕਿਸ ਤਰ੍ਹਾਂ ਕਰਵਾ ਸਕਦੇ ਨੇ? ਕਿਹੜੀ ਵੈਬਸਾਈਟ ਤੁਹਾਡੀ?
पहले हमारी ऑनलाइन रजिस्ट्रेशन चल रही थी through social media sites, but कल ही हमने रजिस्ट्रेशन काउंटर्स बंद किए हैं, तो ऑलमोस्ट सिक्सटीन थाउजेंड रजिस्ट्रेशन हो चुकी हैं, जो कि बियॉन्ड our expectations थी। So we have closed it yesterday only.